ਅਕਾਲ ਜੀ, ਸਵਾਗਤ ਹੈ ਤੁਹਾਡਾ। ਤਲਵੰਡੀ ਸਾਬੋ ਟਰੈਕਟਰ ਮੇਲਾ ਦਿਖਾਉਣ ਲੱਗੇ ਹਾਂ ਤੁਹਾਨੂੰ ਜੀ। ਅੱਜ ਲੈ ਕੇ ਆ ਨਿਊ ਹੋਲੈਂਡ ਛੱਤੀ ਸੌ, ਨਿਊ ਹੋਲੈਂਡ ਛੱਤੀ ਸੌ, ਡਬਲ ਕਲੱਚ ਹੁੰਦਾ ਇਹ ਤੇ ਟਾਇਰ ਹੈਗੇ ਜੀ ਇਸ ਦੇ ਪਚੱਤਰ ਪੈਸੇ B K T ਦੇ। ਪੇਂਡੂ ਜ਼ਿਮੀਂਦਾਰ ਦਾ ਟਰੈਕਟਰ ਹੈ ਕਿਸੇ ਦਾ ਇਹ। ਅਗਲੇ M R F ਦੇ ਸੱਤਰ ਪਚੱਤਰ ਪੈਸੇ ਤੇ ਮਾਡਲ ਹੈਗਾ ਦੋ ਹਜ਼ਾਰ ਨੌਂ, ਦੋ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਹੈ ਇਸ ਦੀ ਤੇ ਸਿੰਪਲ ਸਟੀਅਰਿੰਗ ਹੈ। ਛੱਤੀ ਸੌ ਦੋ ਨਿਊ ਹੋਲੈਂਡ, ਕੰਡੀਸ਼ਨ ਚੈੱਕ ਕਰ ਲਓ, ਡਬਲ ਕਲੱਚ ਆਉਂਦਾ ਇਹ। B K T ਦੇ ਟਾਇਰ ਹੈਗੇ ਪਚੱਤਰ ਪੈਸੇ ਇਹ। ਟਰੈਕਟਰ ਪੂਰਾ ਸਾਫ਼ ਹੈ ਇਹ, ਮਾਡਲ ਦੇ ਹਿਸਾਬ ਨਾਲ ਵਧੀਆ ਟਰੈਕਟਰ ਹੈ ਇਹ। ਤੇ ਇਸ ਤੋਂ ਬਾਅਦ ਆ ਗਿਆ ਜੀ ਫਿਰ ਅਰਜਨ ਛੇ ਸੌ ਪੰਜ ਅਲਟਰਾ ਮਹਿੰਦਰਾ ਤੇ ਇਹ ਟਾਇਰ ਆ ਗਏ ਦੇ ਜੀ ਪਚੱਤਰ ਪੈਸੇ, ਬੈਕ ਟਾਇਰ ਹੈ ਇਸਦੇ ਸੋਲਾਂ ਨੌਂ ਅਠਾਈ ਦੇ ਤੇ ਅਗਲੇ ਟਾਇਰ ਹੈਗੇ ਜੀ ਨੱਬੇ ਪਚਾਨਵੇਂ ਪੈਸੇ ਐਮ ਆਰ ਐਫ ਸ਼ਕਤੀ ਲਾਈਫ ਦੇ। ਅਲਟਰਾ ਛੇ ਸੌ ਪੰਜ ਅਰਜਨ ਮੈਟ ਸਾਈਡ ਗੇਅਰ, ਪੀ ਬੀ ਬਹੱਤਰ ਪੰਜਾਬ ਦਾ ਨੰਬਰ ਹੈ, ਦੋ ਹਜ਼ਾਰ ਚੌਦਾਂ ਮਾਡਲ ਹੈ, ਚਾਰ ਲੱਖ ਤੇ ਸੱਠ ਹਜ਼ਾਰ ਰੁਪਈਆ ਰੇਟ ਹੈ ਇਸਦਾ। ਤੇ ਤੁਹਾਨੂੰ ਬਾਈ ਨਾਲ ਮਿਲਾਉਣੇ ਆ, ਇਹਦੇ ਬਾਰੇ ਜਾਣਕਾਰੀ ਦੇਊਗਾ। ਕੀ ਹਾਲ ਆ ਬਾਈ?
ਠੀਕ ਹੈ ਜੀ।
ਤੇ ਆਪਣੇ ਕੋਲ ਟਰੈਕਟਰ ਹੋਰ ਵੀ ਆ?
ਹਾਂ ਜੀ ਹਾਂ, ਵੀ ਛੱਤੀ ਸੌ ਆਪਣੇ ਹੀ ਹੈਗਾ ਜੀ।
ਅ, ਠੀਕ ਹੈ।
ਹਾਂਜੀ ਹਾਂਜੀ।
ਆਪਣਾ ਮੋਬਾਈਲ ਨੰਬਰ ਬੋਲੋ ਜੀ।
ਚੁਰਾਨਵੇਂ ਇੱਕ ਸੌ ਸੱਤਰ ਤੀਹ ਸੱਤ ਸੌ ਤੇਰਾਂ।
ਚੁਰਾਨਵੇਂ ਇੱਕ ਸੱਤ ਜ਼ੀਰੋ ਤੀਹ ਇਹ ਬਾਈ ਦਾ ਮੋਬਾਈਲ ਨੰਬਰ ਹੈ।
ਤੀਹ ਸੱਤ ਸੌ ਤੇਰਾਂ ਜੀ।
ਕਿਸੇ ਵੀਰ ਨੇ ਟਰੈਕਟਰ ਖਰੀਦਣਾ ਹੋਵੇ, ਵੇਚਣਾ ਹੋਵੇ, ਬਾਈ ਨਾਲ ਗੱਲ ਕਰ ਲਿਓ। ਤੇ ਟਰੈਕਟਰ ਆਪਣੇ ਬੁੱਧਵਾਰ ਤੋਂ ਬਿਨਾਂ ਕਿੱਥੇ ਮਿਲਣਗੇ ਦੇਖਣ ਨੂੰ?
ਸੁਨਾਮ ਮਿਲਣਗੇ, ਸੁਨਾਮ।
ਸੁਨਾਮ?
ਹਾਂਜੀ।
ਖਾਸ ਹੀ?
ਖਾਸ ਸੁਨਾਮ।
ਖਾਸ ਸੁਨਾਮ ਟਰੈਕਟਰ ਮਿਲਣਗੇ ਬਾਈ ਦੇ, ਜੇ ਕਿਸੇ ਵੀਰ ਨੇ ਦੇਖਣੇ ਹੋਣ। ਇੱਥੇ ਇਹਦੇ ਕੋਲ ਪੰਜ ਚਾਰ ਟਰੈਕਟਰ ਲੈ ਕੇ ਆਇਆ ਤੇ ਬਾਕੀ ਦੇ ਟਰੈਕਟਰ ਇਹਨਾਂ ਦੇ ਸੁਨਾਮ ਹੈਗੇ। ਕਿਸੇ ਵੀਰ ਨੇ ਲੈਣਾ ਹੋਵੇ ਤਾਂ ਮੋਬਾਈਲ ਨੰਬਰ ਤੁਹਾਨੂੰ ਦੱਸਤਾ। ਇਸ ਤੋਂ ਬਾਅਦ ਫਿਰ ਆ ਗਈ ਜੀ ਅੱਠ ਸੌ ਪਚਵੰਜਾ ਸਵਰਾਜ, ਦੋ ਹਜ਼ਾਰ ਉੱਨੀ ਮਾਡਲ ਹੈ, ਪੀ ਬੀ ਉੱਨੀ ਨੰਬਰ ਹੈ, ਛੇ ਲੱਖ ਤੇ ਤੀਹ ਹਜ਼ਾਰ ਰੁਪਈਆ ਰੇਟ ਹੈ। ਸੋਲਾਂ ਵਾਲੇ ਟਾਇਰ ਹੈ ਟਰੈਕਟਰ ਦੇ, ਟਾਇਰ ਹੈਗੇ ਜੀ ਪਚੱਤਰ ਪੈਸੇ ਸੋਲਾਂ ਨੌਂ ਅਠਾਈ ਦੇ ਤੇ ਐਮ ਆਰ ਐਫ ਦੇ ਟਾਇਰ ਹੈ ਜੀ। ਦੋ ਹਜ਼ਾਰ ਉੱਨੀ ਮਾਡਲ ਹੈ, ਛੇ ਲੱਖ ਤੇ ਤੀਹ ਹਜ਼ਾਰ ਰੁਪਈਆ ਰੇਟ ਹੈ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਇਸ ਤੋਂ ਬਾਅਦ ਫਿਰ ਆ ਗਿਆ ਜੀ ਆਇਸ਼ਰ ਦੋ ਸੌ ਇਕਤਾਲੀ, ਦੋ ਹਜ਼ਾਰ ਚੌਦਾਂ ਮਾਡਲ ਹੈ, ਦੋ ਲੱਖ ਰੁਪਈਆ ਰੇਟ ਹੈ ਇਹਦਾ। ਅਗਲੇ ਟਾਇਰ ਸੀਐਟ ਦੇ।
ਦੋ ਹਜ਼ਾਰ ਚੌਦਾਂ ਮਾਡਲ ਹੈ, ਦੋ ਲੱਖ ਰੁਪਈਆ ਰੇਟ ਹੈ ਇਸਦਾ। ਟਾਇਰ ਟੂਰ ਤੁਹਾਨੂੰ ਦੱਸਤੇ, ਇਸ ਦੇ ਕੰਡੀਸ਼ਨ ਚੈੱਕ ਕਰ ਲਓ ਵੀਡੀਓ ਦੇ ਵਿੱਚ। ਇਸ ਤੋਂ ਬਾਅਦ ਫਿਰ ਆ ਗਿਆ ਜੀ ਅਰਜਨ ਨੋਵੋ ਛੇ ਸੌ ਪੰਜ D I I। ਇਹ ਬਾਈ ਜਿਹੜੇ ਦਾ ਮੋਬਾਈਲ ਨੰਬਰ ਦੱਸੇ ਸੀ, ਉਸੇ ਦੇ ਫਿਰ ਟਰੈਕਟਰ ਆ ਗਏ ਇਹ। ਪਿਛਲੇ ਟਾਇਰ ਹੈਗੇ ਆ ਜੀ ਪਚਾਸੀ ਨੱਬੇ ਪੈਸੇ ਸੋਲਾਂ ਵਾਲੇ ਤੇ ਆਹ ਵੇਟ ਲੱਗੇ ਹੋਏ ਆ ਜੀ ਲੋਹੇ ਦੇ। ਇਹ ਫੀਟਰ ਦੇ ਵੀਲ ਹੁੰਦੇ ਆ ਜੀ, ਇਹ ਲੋਹੇ ਦੇ ਹੈਗੇ। ਬਹੁਤ ਸੋਹਣੇ ਇਹ ਘੁੰਮਦੇ ਵੀ ਇਹ, ਚੱਲਦੇ ਜਦੋਂ, ਤੇ ਵਜਨ ਵੀ ਹੈਗਾ। ਅਗਲੇ ਟਾਇਰ ਵੀ ਨਵੇਂ ਆ ਇਸ ਦੇ। D I I ਦੋ ਹਜ਼ਾਰ ਚੌਦਾਂ ਮਾਡਲ ਹੈ, P B ਉੱਨੀ ਨੰਬਰ ਹੈ, ਪੰਜ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਇਸ ਦੀ। ਤੇ ਬਾਕੀ ਮਾਣ ਤਾਣ ਬਾਈ ਫੋਨ ਤੇ ਗੱਲ ਕਰ ਲਿਓ ਤੁਸੀਂ, ਦੱਸ ਦੂ ਤੁਹਾਨੂੰ ਕਿਵੇਂ ਕੁਛ ਹੋਊਗਾ। ਛਤਰੀ ਛੁਤਰੀ, ਡੈਕ ਡੁੱਕ ਲੱਗਿਆ ਹੋਇਆ। ਕੰਡੀਸ਼ਨ ਤੁਸੀਂ ਚੈੱਕ ਕਰ ਲਈ ਟਰੈਕਟਰ ਦੀ, ਟਾਇਰ ਟੂਰ, ਵੇਟ ਬੂਟ। ਦੋ ਹਜ਼ਾਰ ਚੌਦਾਂ ਮਾਡਲ ਤੇ ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਇਸ ਤੋਂ ਬਾਅਦ ਫਿਰ ਆ ਗਈ ਫਾਰਮ ਟਰੈਕ ਪੰਤਾਲੀ, ਦੋ ਹਜ਼ਾਰ ਪੰਦਰਾਂ ਮਾਡਲ ਹੈ। ਟਾਇਰ ਅੱਸੀ ਪੈਸੇ, ਪਿਛਲੇ ਟਾਇਰ ਅੱਸੀ ਪੈਸੇ ਆ, ਅਗਲੇ ਟਾਇਰ ਨਵੇਂ ਆ ਅਪੋਲੋ ਦੇ। ਟਰੈਕਟਰ ਹੈਗਾ ਜੀ A to Z original, ਸਾਰਾ ਨਵਾਂ ਹੈ, ਪੂਰਾ ਸਾਫ ਸੁਥਰਾ ਹੈ। ਪੰਦਰਾਂ ਮਾਡਲ ਹੈ, ਸਾਦਾ ਸਟੀਅਰਿੰਗ ਹੈ, A to Z original ਹੈ। ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈ ਇਸ ਦੀ। ਟਰੈਕਟਰ ਸ਼ੀਸ਼ੇ ਵਰਗਾ ਪਿਆ ਜਮਾਂ। ਇਹਦੇ ਵਾਸਤੇ ਆਪਣਾ ਮੋਬਾਈਲ ਨੰਬਰ ਨੋਟ ਕਰ ਲਿਓ, ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ ਚਾਰ, ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ ਚਾਰ। ਇਹ ਮੋਬਾਈਲ ਨੰਬਰ ਤੇ ਕੰਟੈਕਟ ਕਰ ਲਿਓ ਫਾਰਮ ਟਰੈਕ ਪੰਤਾਲੀ ਲੈਣਾ ਹੋਇਆ। ਹੋਰ ਵੀ ਕਾਫੀ ਟਰੈਕਟਰ ਆਪਣੇ ਕੋਲ। ਤੇ ਉਸ ਤੋਂ ਬਾਅਦ ਆ ਗਿਆ ਜੀ T twenty farm track ਸੱਠ। ਅਗਲੇ ਟਾਇਰ ਹੈਗੇ ਜੀ ਪਚੱਤਰ ਅੱਸੀ ਪੈਸੇ ਅਪੋਲੋ ਦੇ ਤੇ ਬੈਕ ਟਾਇਰ ਹੈਗੇ ਜੀ ਪਚੱਤਰ ਅੱਸੀ ਪੈਸੇ ਐਮਆਰਐਫ ਦੇ। ਚੌਦਾਂ ਨੌਂ ਅਠਾਈ ਦੇ ਟਾਇਰ ਹੈ, ਸਾਈਡ ਗੇਅਰ ਹੈ, T twenty three speed ਹੈ। ਫਾਰਮ ਟਰੈਕ ਸੱਠ ਦੋ ਹਜ਼ਾਰ ਸਤਾਰਾਂ ਮਾਡਲ ਹੈ, ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਹੈ। ਕਲਾਸਿਕ E P I ਸੱਠ ਸੁਪਰ ਮੈਕਸ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਤੁਸੀਂ ਵੀਡੀਓ ਦੇ ਵਿੱਚ ਹੁਣ।
ਕਿਹੜਾ ਪਿੰਡ ਦੱਸਿਆ ਸੀ?
ਲੇਲੇ ਵਾਲਾ ਬਾਈ, ਤਲਵੰਡੀ ਸਾਬੋ ਤੋਂ।
ਤਲਵੰਡੀ ਸਾਬੋ ਦੇ ਨਾਲ ਹੀ ਰਹਿ ਗਿਆ ਨਾ?
ਹਾਂ, ਨਾਲ ਹੀ ਹੈ।
ਤੇ ਕੀ ਡਿਮਾਂਡ ਹੈ ਟਰੈਕਟਰ ਦੀ?
ਬਾਈ, ਦੋ ਪਚਾਨਵੇਂ ਐਂਡ ਵਨ, ਦੋ ਪਚੱਤਰ ਤੱਕ ਕਰ ਦਿਆਂਗੇ। ਜੇ ਮਤਲਬ ਤੁਹਾਡੀ ਕੋਈ ਆਹ ਦੇਖ ਕੇ ਆ ਗਿਆ ਤਾਂ ਚਲੋ ਹੋ ਜਾ ਮਾਣ ਤਾਨ ਹੋਰ ਕਰ ਦਿਆਂਗੇ ਦੋ ਚਾਰ।
ਠੀਕ ਹੈ, ਬਾਈ ਕਹਿੰਦਾ ਦੋ ਪਚੱਤਰ ਦਾ, ਹੋਰ ਵੀ ਵੀਡੀਓ ਦੇਖ ਕੇ ਆਊਗਾ ਕੋਈ, ਮਾਣ ਤਾਨ ਕਰ ਦਿਆਂਗੇ। ਤੇ ਲੇਲੇ ਵਾਲਾ ਪਿੰਡ ਹੈ ਬਾਈ ਦਾ। ਆਪਦਾ ਬਾਹੀ ਤੇ ਚੱਲਿਆ ਹੋਇਆ ਬਾਈ?
ਬਈ ਅ, ਬਸ ਆ ਸੱਤ ਮਹੀਨੇ ਹੋ ਗਏ ਲਏ ਨੂੰ। ਉਹ ਮੁੰਡਾ ਪੜਦਾ ਹੈ ਤੇ ਉਹ ਕਿਤੇ ਲੱਗ ਗਿਆ ਸੈਂਟਰ 'ਚ, ਮੈਂ ਕੰਮ ਕਰਨ ਵਾਲਾ ਨਹੀਂ।
ਠੀਕ ਹੈ। ਠੀਕ ਹੈ, ਠੀਕ ਹੈ।
ਹਾਂ।
ਤੇ ਨੰਬਰ ਕਿੱਥੋਂ ਦਾ ਇਹਦਾ?
ਨੰਬਰ ਇਹਦਾ ਬਾਈ ਹਰਿਆਣੇ ਦਾ, ਐਨਓਸੀ ਹੈਗੀ ਹੈਗੀ। ਜੇ ਕਿਸੇ ਨੇ ਨਾਂ ਕਰਾ ਕੇ ਲੈਣਾ, ਨਾਂ ਕਰਾ ਕੇ ਲੈ ਲੇ।
ਬਾਈ ਕਹਿੰਦਾ ਐਨਓਸੀ ਨਿਕਲੀ ਹੋਈ ਹੈ, ਮੈਂ ਆਪਦੇ ਨਾਮ ਕਰਵਾ ਕੇ ਵੀ ਦੇ ਦੂਗਾ। ਕਿਸੇ ਨੇ ਨਾਮ ਕਰਵਾ ਕੇ ਲੈਣਾ ਹੋਵੇ, ਜੇ ਕੋਈ ਆਪਦੇ ਨਾਮ ਆਪੇ ਕਰਵਾ ਲੂ ਦੁਬਾਰੇ ਐਨਓਸੀ ਕੈਂਸਲ ਕਰਾ ਕੇ, ਤਾਂ ਆਪੇ ਨਾਮ ਵੀ ਕਰਵਾ ਸਕਦਾ ਹੈ।
ਹਾਂ, ਨਾਂ ਕਰਵਾ ਕੇ
D I ਸੱਤ ਸੌ ਪੰਤਾਲੀ ਸੋਨਾਲੀਕਾ, ਦੋ ਹਜ਼ਾਰ ਤੇਰਾਂ ਮਾਡਲ। ਕੰਡੀਸ਼ਨ ਟਰੈਕਟਰ ਦੀ ਤੁਸੀਂ ਚੈੱਕ ਕਰ ਲਓ ਸਮਾਰ ਕੇ ਹੁਣ। ਬਾਈ, ਮੋਬਾਈਲ ਨੰਬਰ ਬੋਲੀ ਸੱਚ, ਤੇਰਾ ਮੋਬਾਈਲ ਨੰਬਰ ਰਹਿ ਗਿਆ।
ਮੋਬਾਈਲ ਨੰਬਰ ਬਾਈ ਸੱਤ ਸੱਤ ਇੱਕ ਜ਼ੀਰੋ ਤਿੰਨ ਚਾਰ ਚਾਰ ਇੱਕ ਚਾਰ।
ਸੱਤ ਸੱਤ ਇੱਕ ਜ਼ੀਰੋ ਤਿੰਨ ਪੂਰਾ ਚਾਰ ਸੌ
ਚਾਰ ਜ਼ੀਰੋ ਜ਼ੀਰੋ ਇੱਕ ਚਾਰ।
ਠੀਕ ਹੈ, ਚਾਲੀ ਜ਼ੀਰੋ ਚੌਦਾਂ।
ਹਾਂ, ਚਾਲੀ ਜ਼ੀਰੋ ਚਾਰ ਇੱਕ ਚਾਰ ਮੰਨ ਲਾ।